ਆਏ ਸੀ ਅਸੀਂ ਪਿੰਡਾਂ ਚੋਂ ਭਈ ਪੁੱਡਾ ਕਲੋਨੀ ਚੱਲੇ ਆ, ਉੱਥੇ ਵਧੀਆ ਸ਼ਹਿਰ ਆ, ਵਧੀਆ ਸਹੂਲਤਾਂ ਹੋਣਗੀਆਂ, ਪਰ ਇੱਥੇ ਆ ਕੇ ਪਤਾ ਲੱਗਿਆ ਵੀ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਬੱਤਰ ਬੱਤਰ ਹੋ ਗਏ ਹਾਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਹਾਂ, ਛੇ ਸੱਤ ਸਾਲ ਤੋਂ। ਛੇ ਸੱਤ ਸਾਲ ਤੋਂ ਨਾ ਕੋਈ ਸਫਾਈ ਦਾ ਪ੍ਰਬੰਧ ਹੈ, ਨਾ ਕੋਈ ਬਿਜਲੀ ਦਾ ਪ੍ਰਬੰਧ ਆ। ਆ ਜਿਹੜੇ ਨਵੇਂ ਵੀਰ ਸਾਡੇ ਇੱਥੇ ਆ ਕੇ ਪਿਛਲੇ ਸੱਤ ਅੱਠ ਸਾਲ ਤੋਂ ਆਪਣਾ ਘਰ ਬਣਾਏ ਹੋਏ ਨੇ, ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ ਦਸ ਦਿਨ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ। ਔਰ ਇਹਨਾਂ ਲੋਕਾਂ ਨੇ ਸਾਰਿਆਂ ਨੇ ਲੋਨ ਲੈ ਕੇ, ਸਾਰਿਆਂ ਨੇ ਆਪਣੇ ਘਰ ਪਿੰਡਾਂ ਤੋਂ ਜਾਇਦਾਦਾਂ ਵੇਚ ਕੇ ਤੇ ਇੱਥੇ ਆਏ ਸੀਗੇ ਵੀ ਚਲੋ ਸਾਨੂੰ ਸਾਰੀਆਂ ਸਹੂਲਤਾਂ ਹੋਣਗੀਆਂ, ਪਰ ਇੱਕ ਵੀ ਸਹੂਲਤ ਇੱਥੇ ਪੁੱਡਾ ਵਾਲੀ ਨਹੀਂ ਮਿਲਦੀ।
ਮੇਜਰ ਪ੍ਰੋਬਲਮ ਤੇ ਇਹ ਹੈਗੀ ਹੈ ਕਿ ਅਸੀਂ ਸਤਾਰਾਂ ਤੋਂ ਇੱਥੇ ਹੈਗੇ ਆ ਆਏ ਹੋਏ, ਅਠਾਰਾਂ ਤੋਂ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ, ਮੰਦਿਰ ਲਈ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਉਹਨਾਂ ਲਈ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਇਹਨਾਂ ਨੇ ਪੈਸੇ ਵੀ ਸਾਥੋਂ ਜਮ੍ਹਾਂ ਕਰਵਾਏ ਹੋਏ ਆ ਦਸ ਪਰਸੈਂਟ, ਉਹਦੇ ਬਾਵਜੂਦ ਹੀ ਕੋਈ ਸੁਣਾਈ ਨਹੀਂ ਹੈਗੀ। ਕੰਪਲੇਂਟਸ ਤਾਂ ਬਹੁਤ ਹੈਗੀਆਂ। ਸਟਰੀਟ ਲਾਈਟ ਇੱਥੇ ਪ੍ਰੋਪਰ ਨਹੀਂ ਜਗਦੀ ਹੈਗੀਆਂ ਸਾਰੀਆਂ। ਜਾ ਕੇ ਹੁਣ ਤੁਸੀਂ ਚੈੱਕ ਕਰੋਗੇ, ਅੱਧੀਆਂ ਸਟਰੀਟ ਲਾਈਟ ਬੰਦ ਪਈਆਂ ਹੋਈਆਂ ਹੈ। ਔਰ ਇੱਥੋਂ ਸਾਰੇ ਸੈਰ ਕਰਦੇ ਆ ਸਵੇਰੇ ਸ਼ਾਮ, ਹਨੇਰੇ 'ਚ ਸੈਰ ਕਰਨੀ ਪੈਂਦੀ ਹੈ ਸਾਨੂੰ, ਫੋਨਾਂ ਦੀਆਂ ਲਾਈਟਾਂ ਆਪਣੀਆਂ ਜਗਾਉਣੀਆਂ ਪੈਂਦੀਆਂ ਸੈਰ ਕਰਨ ਲਈ। ਇਹ ਹੈਗਾ ਜਿਹੜਾ ਕਿ ਪੁਲ ਬਣੇ ਹੈਗੇ ਆ, ਉਹਦੇ ਵੱਲੋਂ ਅੱਗੇ ਕਿਹਾ ਗਿਆ ਹੈਗਾ, ਦੁਬਾਰਾ ਕਹਿੰਦੇ ਹੈਗੇ ਆ ਕਿ ਸਟਰੀਟ ਲਾਈਟਾਂ ਦੇ ਜਿਹੜੇ ਹੈਗੇ ਲਾਈਟ ਪੋਲ ਲੱਗੇ ਹੋਏ, ਬਿਜਲੀ ਦੇ ਪੋਲ ਲੱਗੇ ਹੋਏ ਆ, ਨਾ ਪੁੱਡਾ ਨੇ ਅਜੇ ਤੱਕ ਪੈਸੇ ਜਮ੍ਹਾਂ ਕਰਾਏ ਆ। ਛੇ ਮਹੀਨੇ ਪੋ- ਇਹਨਾਂ ਨੂੰ ਪੁਲਾਂ ਬਣਿਆ ਨੂੰ ਹੋ ਗਿਆ ਹੈ। ਤੇ ਇਹ ਪੁ- ਇਹ ਇਹ ਪੁੱਡਾ ਕਲੋਨੀ ਨੇ ਥੋੜਾ ਪੈਸੇ ਜਮ੍ਹਾਂ ਕਰਾਣੇ ਹੈਗੇ ਆ, ਤੇ ਇਹਨੇ ਪੁੱਡਾ ਨੇ ਜਮ੍ਹਾਂ ਕਰਾਣੇ ਹੈਗੇ ਆ, ਨਾ ਕਿ ਕਲੋਨੀ ਵਾਸੀਆਂ ਨੇ ਕਰਾਣੇ ਹੈਗੇ ਆ। ਹਰ ਕੰਮ ਡਿਲੇ ਹੁੰਦਾ ਹੈਗਾ, ਕੋਈ ਵੀ ਕੰਮ ਹੈ ਕਰਕੇ ਰਾਜੀ ਨਹੀਂ ਹੈਗਾ ਡਿਪਾਰਟਮੈਂਟ।
ਮੈਂ ਜਥੇਦਾਰ ਸੁੱਚਾ ਸਿੰਘ ਸੁਚੇਤਗੜ੍ਹ, ਜੋ ਕਾਫੀ ਪਿਛਲੇ ਪੰਜ ਛੇ ਸਾਲ ਤੋਂ ਪੁੱਡਾ ਕਲੋਨੀ 'ਚ ਰਹਿ ਰਿਹਾ। ਆਏ ਸੀ ਅਸੀਂ ਪਿੰਡਾਂ ਚੋਂ ਭਈ ਪੁੱਡਾ ਕਲੋਨੀ ਚੱਲੇ ਆ, ਉੱਥੇ ਵਧੀਆ ਸ਼ਹਿਰ ਆ, ਵਧੀਆ ਸਹੂਲਤਾਂ ਹੋਣਗੀਆਂ, ਪਰ ਇੱਥੇ ਆ ਕੇ ਪਤਾ ਲੱਗਿਆ ਵੀ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਬੱਤਰ ਬੱਤਰ ਹੋ ਗਏ ਹਾਂ। ਔਰ ਇੱਥੇ ਹੀ ਬਸ ਨਹੀਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਹਾਂ, ਛੇ ਸੱਤ ਸਾਲ ਤੋਂ। ਛੇ ਸੱਤ ਸਾਲ ਤੋਂ ਨਾ ਕੋਈ ਸਫਾਈ ਦਾ ਪ੍ਰਬੰਧ ਹੈ, ਨਾ ਕੋਈ ਬਿਜਲੀ ਦਾ ਪ੍ਰਬੰਧ ਆ, ਨਾ ਇੱਥੇ ਕੋਈ ਪਾਰਕਾਂ ਦਾ ਪ੍ਰਬੰਧ ਆ। ਅਜੇ ਸਾਡੇ ਉਧਰ ਜਿਹੜੀ ਪਹਿਲੀ ਪ- ਪ- ਅਮ ਕਲੋਨੀ ਆ, ਉੱਥੇ ਵੀ ਕੋਈ ਐਸਾ ਜਿਹੜੀਆਂ ਸਹੂਲਤਾਂ ਚਾਹੀਦੀਆਂ ਨੇ ਪੁੱਡਾ ਵੱਲੋਂ, ਉਹ ਕੋਈ ਸਹੂਲਤ ਨਹੀਂ। ਆ ਜਿਹੜੇ ਨਵੇਂ ਵੀਰ ਸਾਡੇ ਇੱਥੇ ਆ ਕੇ ਪਿਛਲੇ ਸੱਤ ਅੱਠ ਸਾਲ ਤੋਂ ਆਪਣਾ ਘਰ ਬਣਾਏ ਹੋਏ ਨੇ, ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ ਦਸ ਦਿਨ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ।
ਕਿੱਡੀ ਮਾੜੀ ਗੱਲ ਹੈ। ਔਰ ਇਹਨਾਂ ਲੋਕਾਂ ਨੇ ਸਾਰਿਆਂ ਨੇ ਲੋਨ ਲੈ ਕੇ, ਸਾਰਿਆਂ ਨੇ ਆਪਣੇ ਘਰ ਪਿੰਡਾਂ ਤੋਂ ਜਾਇਦਾਦਾਂ ਵੇਚ ਕੇ ਤੇ ਇੱਥੇ ਆਏ ਸੀਗੇ ਵੀ ਚਲੋ ਸਾਨੂੰ ਸਾਰੀਆਂ ਸਹੂਲਤਾਂ ਹੋਣਗੀਆਂ, ਪਰ ਇੱਕ ਵੀ ਸਹੂਲਤ ਇੱਥੇ ਪੁੱਡਾ ਵਾਲੀ ਨਹੀਂ ਮਿਲਦੀ। ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਗੱਲਾਂ ਤੇ ਬਹੁਤ ਜ਼ਿਆਦੀਆਂ ਨੇ, ਮੇਰੇ ਤੋਂ ਪਹਿਲਾਂ ਸਾਥੀਆਂ ਨੇ ਕੀਤੀਆਂ ਨੇ, ਪਰ ਮੈਂ ਜ਼ਿਆਦਾ ਨਾ ਜਾਂਦਾ ਹੋਇਆ ਬੇਨਤੀ ਕਰੂੰਗਾ ਫਿਲਹਾਲ ਕਿ ਇਹ ਜਿਹੜਾ ਬੱਤੀ ਆ ਉਹ ਤੁਰੰਤ ਬਹਾਲ ਕੀਤੀ ਜਾਵੇ। ਜਿਹੜੀਆਂ ਸਹੂਲਤਾਂ ਲਈ ਅਸੀਂ ਪਹਿਲਾਂ ਜਾ ਕੇ ਪੁੱਡਾ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ, ਜਿਵੇਂ ਕਿ ਪੁਲ ਪੁਲ ਤੇ ਬਣ ਗਿਆ ਔਰ ਉਹ ਪੁਲ ਦੇ ਨਾਲ ਜਿਹੜੀਆਂ ਸਾਡੀਆਂ ਹੈਗੀਆਂ ਨੇ ਗ- ਗਲੇ ਆ ਉਹ ਬੰਦ ਕਰਨ ਵਾਲੇ ਆ, ਕੁੱਤੇ ਕਾਫੀ ਜਿਹੜੇ ਆ ਉਹ ਸਾਰੀ ਕਲੋਨੀ 'ਚ ਫਿਰ ਰਹੇ ਆ ਔਰ ਇੱਕ ਦੋ ਇਹੋ ਜਿਹੀਆਂ ਵਾਰਦਾਤਾਂ ਵੀ ਹੋਈਆਂ ਨੇ ਜਿਨ੍ਹਾਂ ਕਰਕੇ ਸਾਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਡੰਗਰ ਆ ਕੇ ਵੜ ਜਾਂਦੇ ਨੇ, ਉਹਨਾਂ ਦਾ ਚੋਰੀਆਂ ਇੱਥੇ ਹੋ ਰਹੀਆਂ ਨੇ। ਹੋਰ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਇੱਥੇ ਸ- ਅ, ਅ, ਨਹੀਂ ਬੋਲਣਾ ਚਾਹੁੰਦਾ। ਇਹ ਸਾਰੀਆਂ ਗੱਲਾਂ ਦਾ ਸਾਨੂੰ ਜਿਹੜਾ ਵਾ ਪਿੰਡਾਂ ਤੋਂ ਵੀ।
ਮੀਟਿੰਗ 'ਚ ਕੀ ਫੈਸਲਾ ਲਿਆ ਗਿਆ?
ਮੀਟਿੰਗ 'ਚ ਫੈਸਲਾ ਇਹ ਲਿਆ ਵੀ ਜੇ ਤੇ ਦੇਖੀਏ, ਅ, ਮੈਂ ਸਮਝਦਾ ਵੀ ਪ੍ਰਸ਼ਾਸਨ ਸਾਡੀ ਗੱਲ ਸੁਣੂਗਾ, ਜੇਕਰ ਨਹੀਂ ਸੁਣਦਾ ਤੇ ਫਿਰ ਅਸੀਂ ਇਕੱਠੇ ਹੋ ਕੇ ਧਰਨਾ ਵੀ ਦੇ ਸਕਦੇ ਹਾਂ।
ਮੇਰਾ ਨਾਮ ਹੈਗਾ ਔਰ ਕਲੋਨੀ ਦੀਆਂ ਜੋ ਪ੍ਰੋਬਲਮਸ ਹੈਗੀਆਂ ਪੁੱਡਾ ਕਲੋਨੀ ਦੀਆਂ, ਉਹਦੇ ਵੱਲੋਂ ਮੈਂ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਆਗੂ ਕਰਾਉਣਾ ਚਾਹੁੰਦਾ।
ਕੀ ਕੀ ਪ੍ਰੋਬਲਮ ਹੈ?
ਮੇਜਰ ਪ੍ਰੋਬਲਮ ਤੇ ਇਹ ਹੈਗੀ ਹੈ ਕਿ ਅਸੀਂ ਸਤਾਰਾਂ ਤੋਂ ਇੱਥੇ ਹੈਗੇ ਆ ਆਏ ਹੋਏ, ਅਠਾਰਾਂ ਤੋਂ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਮੰਦਿਰ ਲਈ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਉਹਨਾਂ ਲਈ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਇਹਨਾਂ ਨੇ ਪੈਸੇ ਵੀ ਸਾਥੋਂ ਜਮ੍ਹਾਂ ਕਰਵਾਏ ਹੋਏ ਆ ਦਸ ਪਰਸੈਂਟ, ਉਹਦੇ ਬਾਵਜੂਦ ਹੀ ਕੋਈ ਸੁਣਾਈ ਨਹੀਂ ਹੈਗੀ। ਔਰ ਸੈਕੰਡਲੀ ਕੀ ਹੈਗਾ ਕਿ ਸਾਰਿਆਂ ਨਾਲੋਂ ਵੱਡੀ ਮੇਜਰ ਪ੍ਰੋਬਲਮ ਇਹ ਆਉਂਦੀ ਹੈ ਕਿ ਜਿਹੜਾ ਵੀ ਸੀਏ ਅਪਾਇੰਟ ਹੁੰਦਾ ਹੈ, ਉਹ ਪੰਜ ਛੇ ਮਹੀਨੇ ਜੀ ਟ੍ਰਾਂਸਫਰ ਕਰਕੇ ਕਰਾ ਕੇ ਚਲਾ ਜਾਂਦਾ ਹੈਗਾ ਔਰ ਉਹ ਸਾਡੀ ਫਾਈਲ ਉੱਥੇ ਦੀ ਉੱਥੇ ਹੀ ਰਹਿੰਦੀ ਹੈਗੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਔਰ ਜੇ ਅਪਾਇੰਟਮੈਂਟ ਲੈਂਦੇ ਹੈਗੇ ਆ ਤਾਂ ਸਾਨੂੰ ਅਪਾਇੰਟਮੈਂਟ ਹੀ ਨਹੀਂ ਮਿਲਦੀਆਂ ਹੈਗੀਆਂ। ਜੇ ਜਾਈਦਾ ਹੈਗਾ ਤੇ ਉੱਥੇ ਕੋਈ ਅਫਸਰ ਨਹੀਂ ਮਿਲਦਾ ਸਾਨੂੰ।
ਕਿਹੜੀ ਕਿਹੜੀ ਕੰਪਲੇਂਟਸ ਕੀਤੀਆਂ ਗਈਆਂ, ਕਿਹੜੀ ਕਿਹੜੀ ਪ੍ਰੋਬਲਮ ਦੀਆਂ?
ਕੰਪਲੇਂਟਸ ਤਾਂ ਬਹੁਤ ਹੈਗੀਆਂ। ਸਟਰੀਟ ਲਾਈਟ ਇੱਥੇ ਪ੍ਰੋਪਰ ਨਹੀਂ ਜਗਦੀ ਹੈਗੀਆਂ ਸਾਰੀਆਂ। ਜਾ ਕੇ ਹੁਣ ਤੁਸੀਂ ਚੈੱਕ ਕਰੋਗੇ, ਅੱਧੀਆਂ ਸਟਰੀਟ ਲਾਈਟ ਬੰਦ ਪਈਆਂ ਹੋਈਆਂ ਹੈ। ਔਰ ਇੱਥੋਂ ਸਾਰੇ ਸੈਰ ਕਰਦੇ ਆ ਸਵੇਰੇ ਸ਼ਾਮ, ਹਨੇਰੇ 'ਚ ਸੈਰ ਕਰਨੀ ਪੈਂਦੀ ਹੈ ਸਾਨੂੰ, ਫੋਨਾਂ ਦੀਆਂ ਲਾਈਟਾਂ ਆਪਣੀਆਂ ਜਗਾਉਣੀਆਂ ਪੈਂਦੀਆਂ ਸੈਰ ਕਰਨ ਲਈ। ਔਰ ਸੈਕੰਡਲੀ ਹੈਗਾ ਜਿਹੜਾ ਕਿ ਪੁਲ ਬਣੇ ਹੈਗੇ ਆ, ਉਹਦੇ ਵੱਲੋਂ ਅੱਗੇ ਕਿਹਾ ਗਿਆ ਹੈਗਾ, ਦੁਬਾਰਾ ਕਹਿੰਦੇ ਹੈਗੇ ਆ ਕਿ ਸਟਰੀਟ ਲਾਈਟਾਂ ਦੇ ਜਿਹੜੇ ਹੈਗੇ ਲਾਈਟ ਪੋਲ ਲੱਗੇ ਹੋਏ, ਬਿਜਲੀ ਦੇ ਪੋਲ ਲੱਗੇ ਹੋਏ ਆ, ਨਾ ਪੁੱਡਾ ਨੇ ਅਜੇ ਤੱਕ ਪੈਸੇ ਜਮ੍ਹਾਂ ਕਰਾਏ ਆ। ਛੇ ਮਹੀਨੇ ਪੋ- ਇਹਨਾਂ ਨੂੰ ਪੁਲਾਂ ਬਣਿਆ ਨੂੰ ਹੋ ਗਿਆ ਹੈ। ਤੇ ਪੁ- ਇਹ ਇਹ ਪੁੱਡਾ ਕਲੋਨੀ ਨੇ ਥੋੜਾ ਪੈਸੇ ਜਮ੍ਹਾਂ ਕਰਾਣੇ ਹੈਗੇ ਆ ਤੇ ਇਹਨੇ ਪੁੱਡਾ ਨੇ ਜਮ੍ਹਾਂ ਕਰਾਣੇ ਹੈਗੇ ਆ, ਨਾ ਕਿ ਕਲੋਨੀ ਵਾਸੀਆਂ ਨੇ ਕਰਾਣੇ ਹੈਗੇ ਆ।
ਕੁਝ ਘਰਾਂ ਦੀ
ਹਰ ਕੰਮ ਡਿਲੇ ਹੁੰਦਾ ਹੈਗਾ, ਕੋਈ ਵੀ ਕੰਮ ਹੈ ਕਰਕੇ ਰਾਜੀ ਨਹੀਂ ਹੈਗਾ ਡਿਪਾਰਟਮੈਂਟ।
ਕੁਝ ਘਰਾਂ ਦੀ ਬਿਜਲੀ ਕਹਿ ਰਹੀ ਹੈ ਦਸ ਦਿਨਾਂ ਤੋਂ ਬੰਦ ਹੈ, ਕੀ ਕਾਰਨ ਲੱਗਦਾ ਉਹਦਾ?
ਇਹ ਇਹਦਾ ਕਾਰਨ ਤੇ ਹੁਣ ਬਿਜਲੀ ਵਾਲੇ ਹੀ ਦੱਸ ਸਕਦੇ ਜਾਂ ਪੁੱਡਾ ਦੇ ਜੇਈ ਜਾਂ ਜਿਹੜੇ ਵੀ ਇੰਜੀਨੀਅਰ ਹੈਗੇ, ਉਹ ਆਂਦੇ ਹੀ ਨਹੀਂ ਹੈਗੇ ਇੱਥੇ, ਐਸਡੀਓ ਵਗੈਰਾ। ਤੇ ਅੰਮ੍ਰਿਤਸਰ ਜਾਣਾ ਪੈਂਦਾ ਹੈ। ਇੱਕ ਸੌ ਪੰਜਾਹ ਏਕੜ ਚ ਕਲੋਨੀ ਹੈਗੀ, ਇੱਥੇ ਇਹਨਾਂ ਨੇ ਇੱਕ ਦਫ਼ਤਰ ਕਿਉਂ ਨਹੀਂ ਬਣਾਇਆ ਜਿਹੜਾ ਕਿ ਇੱਥੇ ਹੋਣਾ ਚਾਹੀਦਾ ਸੀ ਕਲੋਨੀ ਦੇ ਵਿੱਚ?
ਛਾਟ ਵਿੱਚ ਕੋਈ ਨਹੀਂ ਬੰਦਾ?
ਕੋਈ ਨਹੀਂ ਬਹਿੰਦਾ ਹੈਗਾ ਜੀ।
ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗੁਰਦਾਸਪੁਰ ਦੇ ਵਿੱਚ ਬਟਾਲਾ ਰੋਡ ਤੇ, ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ। ਸਭ ਤੋਂ ਪਹਿਲੀ ਸਮੱਸਿਆ ਜਿਹੜੀ ਆ ਮੇਜਰ, ਇਹ ਕਲੋਨੀ ਵਾਸੀਆਂ ਨੂੰ ਬਿਜਲੀ ਦੀ ਆ। ਕਈ ਦਿਨਾਂ ਤੋਂ ਇਹਨਾਂ ਦੇ ਪੰਜਾਹ ਸੱਠ ਘਰਾਂ ਦੀ ਬਿਜਲੀ ਜਿਹੜੀ ਬੰਦ ਆ।
ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਵੇਖੀਏ ਤੇ ਕਰੋੜ ਕਰੋੜ ਰੁਪਈਏ ਦਾ ਇਹਨਾਂ ਲੋਕਾਂ ਨੇ ਸਰਕਾਰ ਕੋਲੋਂ ਪਲਾਟ ਖਰੀਦਿਆ। ਇਹਨਾਂ ਨੇ ਆਪਣੇ ਰਿਟਾਇਰਮੈਂਟ ਦੀ ਜਮ੍ਹਾਂ ਪੂੰਜੀ ਜਾਂ ਤਨਖ- ਆਪਣੀਆਂ ਤਨਖਾਹਾਂ ਤੇ ਲੋਨ ਲੈ ਕੇ ਪਲਾਟ ਲਏ ਆ। ਸਾਰੀ ਸਾਰੀ ਉਮਰ ਦੀ ਕਮਾਈ ਜਿਹੜੀ ਸਰਕਾਰ ਨੂੰ ਦਿੱਤੀ। ਸਰਕਾਰ ਨੂੰ ਇਹਨਾਂ ਦੀਆਂ ਸਮੱਸਿਆ ਦਾ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਸੀ। ਜੇਕਰ ਕੋਈ ਪ੍ਰਾਈਵੇਟ ਕਲੋਨੀਲਾਈਜ਼ਰ ਕਲੋਨੀ ਕੱਢਦਾ ਤੇ ਇਹ ਆਪਣੀਆਂ ਹਦਾਇਤਾਂ ਦਾ ਬੋਰਡ ਲਾ ਦਿੰਦੇ ਆ ਵੀ ਸਭ ਤੋਂ ਪਹਿਲਾਂ ਉਹਦੀ ਚਾਰ ਦੀਵਾਰੀ ਕਰਾਓ ਜੀ, ਉਹਦੇ ਬਾਅਦ ਸੀਵਰੇਜ, ਉਹਦੇ ਬਾਅਦ ਵਾਟਰ ਟਰੀਟਮੈਂਟ ਪਲਾਂਟ, ਉਹਦੇ ਬਾਅਦ ਚ ਪੀਣ ਵਾਲੇ ਪਾਣੀ ਤੇ ਉਹਦੇ ਬਾਅਦ ਸਿਕਿਉਰਿਟੀ ਪਰਪਜ਼। ਇਹ ਉਹ ਫਿਰ ਪਾਰਕਾਂ ਦੀ ਗੱਲ ਆ ਜਾਂਦੀ ਆ। ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰ ਦੀਵਾਰੀ ਪੂਰੀ ਹੈ, ਇਹਨੂੰ ਕੱਟੀ ਨੂੰ ਘੱਟੋ ਘੱਟ ਬਾਰਾਂ ਸਾਲ ਹੋ ਗਏ, ਨਾ ਇਹਦੀ ਚਾਰ ਦੀਵਾਰੀ, ਨਾ ਇਹਦਾ ਪੂਰਾ ਸੀਵਰੇਜ ਚੱਲਣ ਡਿਆ, ਨਾ ਲੋਕਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਪਹੁੰਚਣ ਡਿਆ। ਇਸ ਵੇਲੇ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮੈਨੂੰ ਕਿਸੇ ਪੱਖੋਂ ਵੇਖੋ ਪਾਰਕ ਇਹ ਲੱਭਣ ਹੀ ਨਹੀਂ ਡਈ। ਇਹ ਆਉਂ ਲੱਗਣ ਡਿਆ ਜਿਸ ਤਰ੍ਹਾਂ ਕੋਈ ਟੋਆ ਪੱਟਿਆ ਇਹਨਾਂ ਨੇ ਤੇ ਉਹਦੇ ਵਿੱਚ ਅਸੀਂ ਖਲੋਤੇ ਆ। ਨਾ ਇੱਥੇ ਕੋਈ ਪਾਰਕ ਵਾਲੀ ਸਹੂਲਤ, ਨਾ ਕੋਈ ਝੂਲੇ ਆ ਬੱਚਿਆਂ ਦੇ, ਨਾ ਇੱਥੇ ਕੋਈ ਐਕਸਰਸਾਈਜ਼ ਮਸ਼ੀਨ ਲੱਗੀ ਆ, ਨਾ ਪਾਰਕ ਦੀ ਬਾਉਂਡਰੀ ਵਾਲ ਆ। ਵੇਖੋ, ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਡੇਰਿਆਂ ਨੂੰ ਬੱਤੀ ਜਿਹੜੀ ਪ੍ਰੋਪਰ ਜਾਣ ਡਈ ਆ, ਪੁੱਡਾ ਦੇ ਵਿੱਚ ਬੱਤੀ ਨਹੀਂ ਆਉਣ ਡਈ। ਜੇਕਰ ਇਹ ਸਮੱਸਿਆ ਦਾ ਹੱਲ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਪੁੱਡਾ ਨੇ ਨਾ ਕੀਤਾ ਤੇ ਮਜਬੂਰਨ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪਏਗਾ, ਜਿਹਦੇ ਵਿੱਚ ਘੱਟੋ ਘੱਟ ਹਜ਼ਾਰ ਘਰ ਤੇ ਪੁੱਡਾ ਦਾ ਹੀ ਆ। ਬਾਕੀ ਅਸੀਂ ਪਿੰਡਾਂ 'ਚ ਵੀ ਕਾਲ ਕਰ ਦੇਣੀ ਆ, ਪਿੰਡਾਂ 'ਚ ਵੀ ਟਰਾਲੀਆਂ ਭਰ ਕੇ ਜਿਹੜੀਆਂ ਸਾਡੇ ਜਥੇਬੰਦੀਆਂ ਦੀ ਆ ਜਾਣੀਆਂ। ਓਨਾ ਚਿਰ ਅਸੀਂ ਹਿੱਲਣਾ ਨਹੀਂ ਜਿੰਨਾ ਚਿਰ।